Fazilka ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਦੇ ਬਣੇ ਹਾਲਾਤਾਂ ਵਿਚਕਾਰ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਇੱਕ ਨਾਈ ਦੀ ਦੁਕਾਨ ਤੇ ਕੁਝ ਬਦਮਾਸ਼ਾਂ ਨੇ ਅਚਾਨਕ ਹਮਲਾ ਕਰ ਦਿੱਤਾ, ਜਿਸ ਵਿੱਚ ਨਾਈ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਫਾਜ਼ਿਲਕਾ ਲਿਜਾਇਆ ਗਿਆ। ਇਸ ਦੌਰਾਨ ਬਦਮਾਸ਼ਾਂ ਨੇ ਉਸ ਦੀ ਦੁਕਾਨ ਦੇ ਸਮਾਨ ਦੀ ਵੀ ਭੰਨ-ਤੋੜ ਕੀਤੀ। ਪੀੜਤ ਨਾਈ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਤੇ ਕੰਮ ਕਰੀ ਜਾਂਦਾ ਸੀ ਤੇ ਮੇਰੇ ਗਰਾਰੀਆਂ ਹੈਗੀਆਂ, ਰਾੜਾਂ ਹੈਗੀਆਂ ਇਹਨਾਂ ਦੇ, ਉਹ ਮਾਰੀ ਨੇ ਸਿਰ ਤੇ, ਵੰਜ ਮਾਰਦੇ ਰਹੇ ਨੇ। ਮੈਂ ਫਿਰ ਵਿੱਚ ਭੱਜ ਪਿਆ ਕਾਲ ਦੀ, ਮੇਰੇ ਮਗਰ ਵੀ ਲੱਗੇ ਨੇ, ਸਮਾਨ ਸਾਰਾ ਤੋੜ ਗਏ ਨੇ। ਇਹ ਨੂਰ ਸ਼ਾਹ ਦੇ ਇੱਕ ਮੁੰਡਾ ਹੈਪੀ ਹੈ, ਇੱਕ ਦਾ ਨਾਂ ਧੋਨੀ, ਇੱਕ ਬੱਬੂ ਹੈਗਾ, ਇਹ ਦਾ ਕੰਮ ਕਰਦਾ ਬੱਬੂ। ਕੁਛ ਨਹੀਂ, ਵੈਸੇ ਹੀ ਬਸ ਬੁਲਾਣਾ ਹੀ ਛੱਡਿਆ ਹੋਇਆ, ਯਾਰ ਦੋਸਤ ਪਹਿਲਾਂ ਗਏ ਸੀ, ਵੈਸੇ ਹੀ ਬੁਲਾਣਾ ਛੱਡਿਆ ਨਾ। ਤੇ ਮੈਂ ਇੱਥੇ ਆ ਤੇ ਦੁਕਾਨ ਕਰ ਲਈ, ਨਾ ਕੋਈ ਅੱਗੇ ਮੇਰੇ ਘਰ ਵੀ ਆਉਂਦੇ, ਇੱਥੇ ਵੀ ਆਉਂਦੇ ਸੀ, ਹੁਣ ਵੀ ਆਉਂਦੇ ਸੀ, ਪਰ ਬੁਲਾਉਂਦੇ ਨਹੀਂ ਸੀ। ਹਾਂ, ਸਮਝ ਲਈ ਫਿਰਦੇ ਸੀ, ਗਰਾਰੀਆਂ ਹੈਗੀਆਂ।
ਕੀ ਨੁਕਸਾਨ ਕੀ ਕਰਕੇ?
ਮੋਟਰਸਾਈਕਲ ਤੋੜ ਗਏ ਨੇ, ਸਾਰਾ ਸਮਾਨ ਤੋੜ ਗਏ ਨੇ ਦੁਕਾਨ ਦਾ। ਮੰਗੇ ਸਾਨੂੰ ਇਨਸਾਫ ਚਾਹੀਦਾ।
ਕੀ ਸੱਟਾਂ ਕਿੱਥੇ ਲੱਗੀਆਂ?
ਸਿਰ ਮਾਰੀ ਨੇ ਗਰਾਰੀ।
ਸਿਰ ਤੇ ਮਾਰਿਆ, ਕੀ ਮਾਰਿਆ?
ਹਾਂ, ਗਰਾਰੀ ਹੈਗੀ ਸੀ ਨਾਲ ਦੇ। ਹੋ ਗਏ ਸੀ ਸੱਤ ਅੱਠ ਜਣੇ ਸੀ, ਬਾਕੀ ਅਣਪਛਾਤੇ ਜੋ ਬੰਦੇ ਹੈਗੇ।
ਬਸ ਉਹ ਮੂੰਹ ਦੇ ਨਾਲ ਵਾਲ ਕੱਟ ਰਹੇ ਸੀ, ਪੰਜ ਸੱਤ ਬੰਦੇ ਆਏ ਸੀ, ਉਹ ਬਸ ਮਾਰ ਕੁੱਟ ਕੇ ਸਾਰਾ ਸਮਾਨ ਦੁਕਾਨ ਦਾ ਤੋੜ ਤੇ ਗਏ ਚਲੇ ਜੀ। ਨੂਰ ਸ਼ਾਹ ਦੇ ਬੰਦੇ ਹੈਗੇ ਨੇ ਜੀ।
ਕਿਸ ਤਰ੍ਹਾਂ ਦੀ ਘਟਨਾ ਹੋਈ ਹੈ? ਕੀ ਗੱਲ ਕੀ ਹੋਈ, ਤੁਹਾਨੂੰ ਪਤਾ ਹੈ?
ਗੱਲ ਦਾ ਕੋਈ ਪਤਾ ਨਹੀਂ, ਸਾਡਾ ਕੋਈ ਰੋਲਾ ਵੀ ਕੋਈ ਨਹੀਂ, ਕੁਛ ਹੀ ਨਹੀਂ ਹੈਗਾ ਸੀ। ਬਸ ਇੱਥੇ ਹੁਣ ਦੁਕਾਨ ਕੀਤੀ ਨਾ, ਅਸੀਂ ਇਹਨਾਂ ਨੂੰ ਬੁਲਾਈਏ ਨਾ ਚਲਾਈਏ ਬਸ। ਪਹਿਲਾਂ ਮਾੜੇ ਮੋਟੇ ਜਾਣਦੇ ਸੀ, ਹੁਣ ਤਾਂ ਕਿੰਨੇ ਦਿਨ ਹੋ ਗਏ ਨਾ ਕਦੇ ਆਪਾਂ ਇਹਨਾਂ ਨੂੰ ਵੇਖਾ ਕਿਧਰੇ ਤੇ ਨਾ ਹੀ ਆਪਣੇ ਕੋਲ ਆਉਂਦੇ ਹੁਣ।
ਅੱਜ ਕੋਈ ਕਿਸੇ ਨਾਲ ਕੋਈ ਗੱਲਬਾਤ ਹੋਰ ਕਿਸੇ ਨਾਲ ਹੋਈ ਹੈ ਕਿ ਕਿਸੇ ਨਾਲ ਆਇਆ?
ਨਾ ਜੀ।
ਕੋਈ ਇਸ ਤਰ੍ਹਾਂ ਦੀ ਘਟਨਾ?
ਹੁਣ ਗੁਆਂਢੀ ਦੇ ਸ਼ੱਕ ਹੈਗਾ ਇੱਕ, ਉਹਦੇ ਪਤਾ ਲੈਣੇ ਵੀ ਕੀ ਕਹਿੰਦਾ ਤੇ ਕੀ ਨਹੀਂ ਕਹਿੰਦਾ ਉਹ। ਹੁਣ ਕਿਸੇ ਦੀ ਦੁਕਾਨ ਤੇ ਆਏ ਨੇ, ਹੁਣ ਪਤਾ ਨਹੀਂ ਉਹਨੇ ਮੰਗਾਏ ਨੇ ਕਿ ਆਪੇ ਆਏ ਨੇ, ਹੁਣ ਕੀ ਪਤਾ, ਉਹਨਾਂ ਨੂੰ ਪਤਾ ਲੈਣੇ ਜਾ ਕੇ, ਹੁਣ ਸਰਪੰਚ ਸਾਹਿਬ ਨੂੰ ਜਾਣੇ ਨਾਲ ਵੀ ਉਹ ਕੀ ਬੋਲਦਾ ਹੈ। ਆਹ ਹੁਣ ਸਾਰਾ ਕੁਝ ਤੋੜ ਗਏ ਜੀ, ਸਕੂਟਰ ਵੀ ਉਹ ਭੰਨ ਗਏ, ਉਹ ਸਾਰਾ ਵੇਖੋ, ਵੇਖੋ ਉੱਧਰ ਪੱਖਾ ਤੋੜ ਗਏ, ਕੋਈ ਗੱਲੇ ਪੈਸੇ ਹੈਗੇ ਸੀ ਉਹ ਵੀ ਕੱਢ ਕੁੱਢ ਤੇ ਲੈ ਗਏ ਸਾਰੇ। ਆ ਗੱਲੇ ਆ ਖੁੱਲੇ ਪਏ ਨੇ ਸਾਰੇ। ਸਮਾਨ ਆ ਸ਼ੀਸ਼ੇ ਹੈਗੇ ਨੇ, ਘੱਟੋ ਘੱਟ ਵੀ 60-70 ਹਜ਼ਾਰ ਦਾ ਸਮਾਨ ਹੈਗਾ ਜਿਹੜਾ ਤੋੜ ਦੇ ਗਏ ਚਲੇ। ਸੱਟਾਂ ਵਾਹ ਵੀ ਲੱਗ ਗਏ, ਸਿਰ ਤੇ ਮਾਰੀ ਉਹਨਾਂ ਨੇ।
ਕਿੰਨਾਂ ਨੂੰ ਮਾਰੀ?
ਮੇਰੇ ਬ੍ਰਦਰ ਨੂੰ।
ਉਹਨਾਂ ਨੂੰ ਦਾਖਲ ਕਰਾਇਆ?
ਹੁਣ ਦਾਖਲ ਕਰਾਇਆ ਜੀ, ਐਂਬੂਲੈਂਸ ਤੇ ਲੈ ਗਏ ਸਰਕਾਰੀ ਤੇ।
ਤੇ ਐਮਐਲਏ ਸਾਹਿਬ ਵੀ ਆਏ ਨੇ, ਕੀ ਕਹਿ ਰਹੇ?
ਉਹ ਕਹਿੰਦੇ ਨੇ ਵੀ ਉਹਨਾਂ ਨੂੰ ਪਕੜਾ ਜਾਵੇ ਜਲਦੀ ਜਲਦੀ। ਹੋਰ ਐਵੇਂ ਹੁਣ ਸਾਡਾ ਕੋਈ ਰੋਲਾ ਵੀ ਨਹੀਂ ਹੈਗਾ, ਐਵੇਂ ਬਿਨਾਂ ਮਤਲਬ ਮਾਰ ਗਏ, ਉਹ ਤੇ ਫਿਰ ਹੁਣ ਕੋਈ ਕਰਨਾ ਹੀ ਪੈਣਾ ਉਹਨਾਂ ਦਾ ਹੱਲ ਹੈ। ਮੰਗ ਇਹ ਕਰਨੇ ਵੀ ਇੱਕ ਤਾਂ ਮੰਨ ਲਓ ਗੁੰਡਾਗਰਦੀ ਖਤਮ ਕਰਨ, ਇੱਕ ਜਿਹੜਾ ਸਾਡਾ ਟੁੱਟ ਭੱਜ ਹੋਈ ਹੈ, ਇਹਨਾਂ ਦੇ ਹੁਣ ਨੁਕਸਾਨ ਹੈ। ਸਾਨੂੰ ਇਨਸਾਫ ਚਾਹੀਦਾ ਬਸ।